ਪੰਜਾਬ ਦੇ ਮੁੱਖ ਮੰਤਰੀ ਜਾਂ ਇਹਨਾਂ ਦੇ ਹੋਰ ਬਹੁਤ ਸਾਰੇ ਮੰਤਰੀ, ਐਮਐਲਏ ਸਹਿਬਾਨ ਜਦੋਂ ਡਿਬੇਟ ਤੇ ਆਉਂਦੇ ਨੇ, ਜਦੋਂ ਕਿਤੇ ਸਟੇਜ ਤੋਂ ਬੋਲਦੇ ਨੇ, ਬੜਾ ਹਿੱਕ ਥਾਪੜ ਕੇ ਤੇ ਬੜਾ ਲਲਕਾਰ ਲਲਕਾਰ ਕੇ ਬੋਲਦੇ ਆ ਕਿ ਅਸੀਂ ਇਸ ਵਾਰੀ ਜਾਂ ਜਦੋਂ ਦੀ ਸਾਡੀ ਸਰਕਾਰ ਹੈ, ਸਾਡੇ ਮੰਡੀਆਂ ਦੇ ਪ੍ਰਬੰਧ ਬਹੁਤ ਵੱਡੇ ਨੇ, ਬਹੁਤ ਵਧੀਆ ਪ੍ਰਬੰਧ ਹੈ। ਤੇ ਪਿਛਲੀ ਵਾਰ ਵੀ ਜਿਸ ਤਰੀਕੇ ਦੇ ਨਾਲ ਦੇਸ਼ ਦੇ ਅੰਦਰ ਕਿਸਾਨਾਂ ਦੀ, ਪੰਜਾਬ ਦੇ ਅੰਦਰ ਖਾਸ ਤੌਰ ਦੇ ਉੱਤੇ ਲੁੱਟ ਹੋਈ ਹੈ, ਉਹ ਜੱਗ ਜ਼ਾਹਰ ਆ, ਕਿਸੇ ਤੋਂ ਭੁੱਲੀ ਨਹੀਂ, ਕਿਸੇ ਤੋਂ ਓਹਲੇ 'ਚ ਨਹੀਂ, ਕਿਸੇ ਤੋਂ ਛੁਪੀ ਨਹੀਂ, ਔਰ ਖੁੱਲ੍ਹ ਕੇ ਕਿਸਾਨਾਂ ਦੀ ਲੁੱਟ ਹੋਈ ਹੈ। ਇੱਥੋਂ ਤੱਕ ਸਾਹਮਣੇ ਅਧਿਕਾਰੀਆਂ ਦੇ ਗੱਲਾਂ ਲੈ ਕੇ ਆਂਦੀਆਂ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਇੱਕ ਕਿਸਾਨ ਨੇ ਸ਼ਿਕਾਇਤ ਕੀਤੀ ਤੇ ਉਹਦਾ ਰਿਕਾਰਡ ਇਹ ਬੋਲਦਾ ਸੀ ਕਿ ਅਠਤਾਲੀ ਹਜ਼ਾਰ ਰੁਪਈਆ ਇੱਕੋ ਕਿਸਾਨ ਦੇ ਕੋਲੋਂ ਕਾਰਡ ਦੇ ਵਿੱਚ ਕੱਟ ਲਿਆ ਗਿਆ ਸੀ। ਲੇਕਿਨ ਸਾਡੀ ਸਰਕਾਰ, ਸਾਡਾ ਪ੍ਰਸ਼ਾਸਨ, ਸਾਡਾ ਮਾਨਯੋਗ ਡਿਪਟੀ ਕਮਿਸ਼ਨਰ, ਸਾਡਾ ਜ਼ਿਲ੍ਹਾ ਮੰਡੀ ਅਫਸਰ ਜਾਂ ਸਾਡੇ ਮੁੱਖ ਮੰਤਰੀ ਜੀ ਨੇ ਕੀ ਐਕਸ਼ਨ ਲਿਆ? ਕੱਖ ਨਹੀਂ ਕੀਤਾ। ਸ਼ਰੇਆਮ ਕਿਸਾਨ ਲੁੱਟੇ ਗਏ। ਬਾਰਾਂ ਮੋਇਸਚਰ, ਗਿਆਰਾਂ ਮੋਇਸਚਰ, ਤੇਰਾਂ ਮੋਇਸਚਰ, ਚੌਦਾਂ ਮੋਇਸਚਰ ਦੇ ਝੋਨੇ ਵਿਕੇ ਤੇ ਜਿਹੜੇ ਉਹ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਮੋਇਸਚਰ, ਪੰਦਰਾਂ ਮੋਇਸਚਰ ਤੱਕ ਝੋਨੇ ਵਿਕੇ। ਸਮਝਣ ਵਾਲੀ ਗੱਲ ਆ ਕਿਸਾਨ ਭਰਾਵੋ, ਤੁਹਾਡੇ ਸਮਝਣ ਵਾਲੀ ਗੱਲ ਹੈ ਇਹ। ਸਰਕਾਰ ਤਾਂ ਲੁੱਟ ਰਹੀ ਹੈ। ਜਿਹਦਾ ਚੌਦਾਂ ਜਾਂ ਪੰਦਰਾਂ ਮੋਇਸਚਰ ਦਾ ਝੋਨਾ ਹੈ, ਚੌਦਾਂ ਮੋਇਸਚਰ ਵਾਲੇ ਝੋਨੇ ਦੇ ਕਿਸਾਨ ਦਾ ਸਿੱਧਾ ਸਿੱਧਾ ਤਿੰਨ ਕਿਲੋ ਝੋਨਾ ਲੁੱਟਿਆ ਗਿਆ। ਮੁੱਖ ਮੰਤਰੀ ਜੀ, ਤਿੰਨ ਕਿਲੋ ਲੁੱਟਿਆ ਗਿਆ। ਇਹ ਹੋ ਰਿਹਾ ਸੀ ਪਿਛਲੇ ਸਾਲ, ਆਪਾਂ ਸਾਰਾ ਦੇਖਿਆ। ਤੇ ਜਦੋਂ ਇਸ ਵਾਰੀ ਅਸੀਂ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਸਾਰ ਲੈ ਰਹੇ ਸੀ, ਜਦੋਂ ਉਸ ਇਲਾਕੇ ਦੇ ਵਿੱਚ ਅਸੀਂ ਜ਼ਮੀਨਾਂ ਪੱਧਰ ਕਰਨ ਦੀ ਜਿੰਨੀ ਕੁ ਸਾਨੂੰ ਪ੍ਰਮਾਤਮਾ ਨੇ ਕਪੈਸਿਟੀ ਦਿੱਤੀ, ਅਸੀਂ ਉਹ ਡਿਊਟੀ ਨਿਭਾ ਰਹੇ ਸੀ, ਤਾਂ ਅੰਮ੍ਰਿਤਸਰ ਦੇ ਇਲਾਕੇ ਦੇ ਲੋਕਾਂ ਦੀ ਜਿਹੜੀ ਸਮੱਸਿਆ, ਜਿਹੜੀ ਉਹਨਾਂ ਦੀ ਆਵਾਜ਼ ਸਾਹਮਣੇ ਆਈ, ਉਹਦੇ ਤੋਂ ਕੀ ਰਿਜ਼ਲਟ ਨਿਕਲਿਆ, ਕੀ ਦੇਖਿਓ ਕੀ ਸਾਹਮਣੇ ਆਇਆ। ਅਸੀਂ ਲੜਾਈ ਲੜਦੇ ਸੀ ਕਿ ਐਮਐਸਪੀ ਗਾਰੰਟੀ ਕਾਨੂੰਨ ਦਿਓ, ਤੇ ਸਾਡੇ ਵਾਲੀਆਂ ਸਰਕਾਰਾਂ, ਸਾਡੇ ਵਾਲੇ ਇਹ ਬੋਲਦੇ ਸੀ ਕਿ ਪੰਜਾਬ ਨੂੰ ਤਾਂ ਲੋੜ ਹੀ ਨਹੀਂ, ਪੰਜਾਬ ਦੇ ਵਿੱਚ ਤਾਂ ਸਭ ਕੁਝ, ਐਮਐਸਪੀ ਗਾਰੰਟੀ ਦੀ ਕੀ ਲੋੜ ਹੈ, ਪੰਜਾਬ 'ਚ ਝੋਨਾ ਵੀ ਵਿਕ ਰਿਹਾ, ਪੰਜਾਬ 'ਚ ਕਣਕ ਵੀ ਵਿਕ ਰਹੀ ਹੈ। ਕੱਲੀਆਂ ਸਰਕਾਰਾਂ ਨਹੀਂ ਸੀ ਕਹਿ ਰਹੀਆਂ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਇਹ ਕਹਿ ਰਹੀਆਂ ਸੀਗੀਆਂ ਕਿ ਪੰਜਾਬ ਨੂੰ ਤਾਂ ਇਹਦੀ ਲੋੜ ਹੀ ਨਹੀਂ ਹੈ। ਔਰ ਪਿਆਰੇ ਮਿੱਤਰੋ, ਜੇ ਇਸ ਵਾਰੀ ਦੇਖਿਆ ਕੀ ਹੈ ਕਿ ਅੰਮ੍ਰਿਤਸਰ ਡਿਸਟ੍ਰਿਕਟ ਦੇ ਅੰਦਰ, ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਲੋਕ ਤਰਾਹ ਤਰਾਹ ਕਰ ਰਹੇ ਨੇ ਕਿ ਸਾਡੇ ਤਾਂ ਪਿਛਲੇ ਚਾਲੀ ਸਾਲ ਤੋਂ ਕਦੇ ਸਰਕਾਰੀ ਰੇਟ ਦੇ ਉੱਤੇ ਝੋਨਾ ਵਿਕਿਆ ਹੀ ਨਹੀਂ। ਲੋਕਾਂ ਨੇ ਇੱਕ ਗੱਲ ਇਹ ਕਹੀ ਕਿ ਅਸੀਂ ਪੀਆਰ ਕਿਸਮਾਂ ਇਸ ਕਰਕੇ ਨਹੀਂ ਲਾਉਂਦੇ ਕਿ ਸਾਡੀਆਂ ਪੀਆਰ ਵਿਕਦਾ ਹੀ ਨਹੀਂ।
ਪੀਆਰ ਜਦੋਂ ਵੇਚਣ ਦਾ ਟਾਈਮ ਆਉਂਦਾ, ਉਸ ਵੇਲੇ ਜੇ ਜੇ ਰੇਟ ਇਸ ਵਾਰੀ ਤੇਈ ਸੌ ਉਨਾਨਵੇਂ ਹੈ, ਤਾਂ ਤੁਹਾਨੂੰ ਇੱਕ ਕੱਲ ਦੀ ਜਿਹੜੀ ਤਸਵੀਰ ਆ ਉਹ ਦੇਖੀ ਹੋਏਗੀ, ਨਹੀਂ ਤਾਂ ਦਿਖਾਵਾਂਗੇ। ਉਹਦੇ ਵਿੱਚ ਕਿਸਾਨ ਦੁਹਾਈ ਪਿੱਟ ਰਿਹਾ, ਰੋ ਰਿਹਾ। ਝੋਨਾ ਉਹਦਾ ਮਤਲਬ ਸੋਲਾਂ ਮੋਇਸਚਰ ਦਾ ਹੈ, ਅਧਿਕਾਰੀ ਉਹਨੂੰ ਅਠਾਰਾਂ ਮੋਇਸਚਰ ਦੱਸ ਰਹੇ ਹੈ, ਤੇ ਉਹ ਵਿਚਾਰਾ ਪਿੱਟ ਕੇ ਇਹ ਕਹਿ ਰਿਹਾ ਹੈ ਕਿ ਮੈਂ ਤਾਂ ਅੱਜ ਦੋ ਹਜ਼ਾਰ ਨੂੰ, ਜੇ ਤੁਸੀਂ ਨਾ ਆਉਂਦੇ ਮੈਂ ਦੋ ਹਜ਼ਾਰ ਨੂੰ ਸਿੱਟ ਕੇ ਤੁਰ ਜਾਣਾ ਸੀ। ਇਹ ਕਹਿ ਰਿਹਾ ਮੁੱਖ ਮੰਤਰੀ ਜੀ, ਇਹ ਕਹਿ ਰਿਹਾ ਹੈ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਹਿਬ, ਇਸ ਗੱਲ ਦਾ ਧਿਆਨ ਦਿਓ। ਸੀਪੀ ਸਾਹਿਬ, ਇਸ ਗੱਲ ਦਾ ਧਿਆਨ ਦਿਓ। ਆ ਜਿਹੜੇ ਕਿਸਾਨ ਦੀ ਆ ਗੱਲ ਹੋ ਰਹੀ ਹੈ, ਜਿਹੜੇ ਦੀ ਮੈਂ ਕਰ ਰਿਹਾ, ਉਸ ਵੇਲੇ ਐਸਪੀ ਸਾਹਿਬ ਮੌਕੇ ਤੇ ਮੌਜੂਦ ਨੇ। ਅਸੀਂ ਪਹਿਲਾਂ ਵੀ ਇੱਕ ਕੋਸ਼ਿਸ਼ ਕੀਤੀ ਹੈ ਕਿ ਇੱਥੋਂ ਦੇ ਅਧਿਕਾਰੀ ਸਾਡੇ ਨਾਲ ਤੁਰਨ, ਅਸੀਂ ਫੜ ਕੇ ਦਿਖਾਵਾਂਗੇ। ਇੱਕ ਜਿਹੜਾ ਨੈਰੇਟਿਵ ਕਿਸਾਨਾਂ ਦੇ ਖਿਲਾਫ ਸਿਰਜਣ ਦੀ ਕੋਸ਼ਿਸ਼ ਆੜ੍ਹਤੀ ਐਸੋਸੀਏਸ਼ਨ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਕਿ ਕਿਸਾਨ ਤੇਈ ਮੋਇਸਚਰ ਦਾ ਮਾਲ ਲੈ ਕੇ ਆਉਂਦੇ ਆ, ਕਿਸਾਨ ਬਾਈ ਮੋਇਸਚਰ ਦਾ ਮਾਲ ਲੈ ਕੇ ਆਉਂਦੇ ਆ, ਕਿਸਾਨ ਚੌਵੀ ਮੋਇਸਚਰ ਦਾ ਮਾਲ ਲੈ ਕੇ ਆਉਂਦੇ ਆ। ਜਿਹੜਾ ਇਹ ਕਿਸਾਨਾਂ ਦੇ ਖਿਲਾਫ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਹੋਈ ਆ, ਉਹਨੂੰ ਤੋੜਿਆ ਕੱਲ ਦੀ ਕੱਲ ਦਾ ਮੰਡੀਆਂ 'ਚ ਜਾ ਕੇ। ਕੱਲਾ ਕੱਲ ਨਹੀਂ ਤੋੜਿਆ, ਤੇਰਾਂ ਤਰੀਕ ਨੂੰ ਵੀ ਇਹ ਭੁਲੇਖੇ ਕੱਢੇ ਸੀ। ਜਿੰਨਾ ਮਾਲ ਤੇਰਾਂ ਤਰੀਕ ਨੂੰ ਅਸੀਂ ਚੈੱਕ ਕੀਤਾ, ਮਾਰਕੀਟ ਕਮੇਟੀ ਦੇ ਮੁਲਾਜ਼ਮ ਨਾਲ ਨੇ ਸਾਡੇ, ਖਰੀਦ ਏਜੰਸੀਆਂ ਨੂੰ ਨਾਲ ਲਿਆ, ਉਹ ਸਾਰੇ ਦਾ ਸਾਰਾ ਮਾਲ ਜਿਹਨੂੰ ਬਾਈ ਤੇਈ ਕਹਿ ਰਹੇ ਨੇ ਇਹ ਜਿਹੜੇ ਆੜ੍ਹਤੀਆ ਵੀਰ ਜਾਂ ਜਿਹੜੇ ਹੋਰ ਖਰੀਦਣ ਵਾਲੇ ਲੋਕ ਹੈ, ਉਹਨਾਂ ਦਾ ਭੁਲੇਖਾ ਦੂਰ ਕੀਤਾ ਸੀਗਾ ਕਿ ਕੋਈ ਵੀ ਢੇਰੀ ਪੰਦਰਾਂ ਸੋਲਾਂ ਮੋਇਸਚਰ ਤੋਂ ਵੱਧ ਨਹੀਂ ਨਿਕਲੀ। ਸਾਢੇ ਪੰਦਰਾਂ, ਪੰਦਰਾਂ, ਸੋਲਾਂ, ਸਾਢੇ ਸੋਲਾਂ, ਸਤਾਰਾਂ ਤੋਂ ਥੱਲੇ ਰਹੀਆਂ ਸਾਰੀਆਂ ਢੇਰੀਆਂ। ਤੇ ਇਹੀ ਹਾਲ ਕੱਲ ਸਾਹਮਣੇ ਆਇਆ। ਇੱਕ ਕਿਸਾਨ ਨੇ ਦਿਖਾਇਆ ਸਾਨੂੰ, ਆ ਮੈਂ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਗੱਲ। ਇਹ ਕਿਸਾਨ ਦਾ ਨਾਮ ਹੈ ਜੀ ਅਰਸ਼ਜੋਤ ਸਿੰਘ, ਸੰਦੀਪ ਆੜਤੀਆ ਤੇ ਚਾਰ ਸੌ ਤਰਤਾਲੀ ਨੰਬਰ ਦੁਕਾਨ ਹੈ। ਇਹਦਾ ਮੋਇਸਚਰ ਕੱਢਿਆ ਜੀ ਤੁਹਾਡੇ ਲੁਟੇਰਿਆਂ ਨੇ, ਮੈਂ ਕਹੂੰਗਾ ਡੀਸੀ ਸਾਹਿਬ, ਮੁੱਖ ਮੰਤਰੀ ਜੀ, ਤੁਹਾਡੇ ਲੁਟੇਰਿਆਂ ਨੇ, ਮੈਂ ਸ਼ਬਦ ਵਰਤ ਰਿਹਾ, ਕਿਉਂਕਿ ਜਦੋਂ ਮਾਰਕੀਟ ਕਮੇਟੀ ਦੇ ਨਿਯਮ, ਖਰੀਦ ਪਾਲਿਸੀ ਦੇ ਨਿਯਮ ਮੰਡੀ 'ਚ ਲਾਗੂ ਕਰਨ ਦੀ ਬਜਾਏ ਉਹਨਾਂ ਨੂੰ ਸਿੱਕੇ ਟੰਗ ਕੇ ਗੁੰਡਾਗਰਦੀ ਕਰਨ ਵਾਲੇ ਲੋਕ ਆਪਣੇ ਮੋਇਸਚਰ ਮੀਟਰ ਲੈ ਕੇ ਇਹ ਕੰਮ ਕਰਦੇ ਨੇ, ਤਾਂ ਫਿਰ ਤੁਹਾਡੇ ਕਵਾਂਗੇ, ਕਿਉਂਕਿ ਤੁਹਾਡੇ ਨਿਯਮ ਕਿਉਂ ਨਹੀਂ ਲਾਗੂ? ਤੁਹਾਡੇ ਅਧਿਕਾਰੀ ਕੀ ਕਰਦੇ ਆ? ਤੁਹਾਡਾ ਡਿਪਟੀ ਕਮਿਸ਼ਨਰ ਕੀ ਕਰਦਾ ਉੱਥੇ? ਤੁਹਾਡੇ ਹੋਰ ਅਧਿਕਾਰੀ, ਮੰਡੀ ਬੋਰਡ ਦਾ ਅਧਿਕਾਰੀ ਕੀ ਕਰਦਾ? ਤੁਹਾਡੇ ਡੀਐਫਐਸਸੀ ਕੀ ਕਰਦੇ ਨੇ ਜੀ ਉੱਥੇ ਬੈਠੇ? ਔਰ ਇਸ ਕਿਸਾਨ ਦਾ ਆ ਜ਼ੂਮ ਕਰਕੇ ਦਿਖਾਇਓ, ਆ ਦੋ ਚੈੱਕ, ਦੋ ਢੇਰੀਆਂ ਚੈੱਕ ਹੋਈਆਂ ਨੇ, ਇੱਕ ਤੇ ਸਾਢੇ ਤੇਈ ਮੋਇਸਚਰ, ਇੱਕ ਦੇ ਉੱਤੇ ਪੱਚੀ ਮੋਇਸਚਰ ਦਿਖਾਇਆ ਜਾ ਰਿਹਾ ਹੈ। ਔਰ ਇਹੀ ਢੇਰੀਆਂ ਜਦੋਂ ਕਿਸਾਨ ਜਥੇਬੰਦੀ ਨੇ ਜਾ ਕੇ ਚੈੱਕ ਕੀਤੀਆਂ ਮਾਰਕੀਟ ਕਮੇਟੀ ਦੇ ਮੋਇਸਚਰ ਮੀਟਰ ਦੇ ਰਾਹੀਂ, ਜਿਹੜੀ ਤੇਈ ਮੋਇਸਚਰ ਸੀ ਉਹ ਸਤਾਰਾਂ ਨਿਕਲੀ, ਜਿਹੜੀ ਪੱਚੀ ਮੋਇਸਚਰ ਸੀ ਉਹ ਅਠਾਰਾਂ ਨਿਕਲੀ। ਇਹ ਲੁੱਟ ਹੈ, ਇਹ ਲੁੱਟ ਹੈ ਡੀਸੀ ਸਾਹਿਬ। ਔਰ ਇੱਥੇ ਨਹੀਂ, ਆ ਜਿੰਨਾ ਮਾਲ ਤੁਲਿਆ ਉੱਥੇ, ਜਿੰਨਾ ਮਾਲ ਸੌਰੀ ਚੈੱਕ ਕੀਤਾ ਗਿਆ, ਇੱਕ ਕਿਸਾਨ ਗੁਰਮੀਤ ਸਿੰਘ ਹੈ ਔਰ ਬੱਬੂ ਕੋਈ ਆੜਤੀਆ ਇੱਕ ਸੌ ਚਾਰ ਨੰਬਰ ਤੇ, ਉਹਦਾ ਐਸਪੀ ਹਰਪਾਲ ਸਿੰਘ ਦੀ ਮੌਜੂਦਗੀ 'ਚ ਕਿਸਾਨ ਨੂੰ ਕਿਹਾ ਜਾ ਰਿਹਾ ਸੀਗਾ ਕਿ ਅਠਾਰਾਂ ਮੋਇਸਚਰ ਆ ਤੇਰਾ, ਆ ਅਠਾਰਾਂ ਮੋਇਸਚਰ ਕਿਸਾਨ ਨੂੰ ਕਿਹਾ ਜਾ ਰਿਹਾ ਸੀ, ਔਰ ਜਦੋਂ ਚੈੱਕ ਕੀਤਾ ਸੋਲਾਂ ਪੁਆਇੰਟ ਚਾਰ ਨਿਕਲਿਆ ਜੀ, ਸੋਲਾਂ ਪੁਆਇੰਟ ਚਾਰ। ਹੁਣ ਸਵਾਲ ਇਸ ਗੱਲ ਦਾ, ਇੱਕ ਕਿਸਾਨ ਦਾ ਲਾਈਵ ਹੋ ਕੇ ਦਿਖਾਇਆ ਗਿਆ ਹੈ ਕਿ ਮੋਇਸਚਰ ਉਹਦਾ ਬਾਰਾਂ ਨਿਕਲਿਆ ਔਰ ਕਿਸਾਨ ਤਿੰਨ ਤਿੰਨ ਦਿਨਾਂ ਤੋਂ ਬੈਠੇ ਨੇ। ਔਰ ਇਹ ਕਾਰਨ ਕੀ ਹੈ? ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਮੋਇਸਚਰ ਵਾਲੇ ਕਿਸਾਨ ਬੈਠੇ ਨੇ। ਇਹਦਾ ਮਤਲਬ ਇਹ ਹੈ ਕਿ ਉਹਨਾਂ ਕਿਸਾਨਾਂ ਨੂੰ ਜਾਣਬੁੱਝ ਕੇ ਤੁਹਾਡੀਆਂ ਖਰੀਦ ਏਜੰਸੀਆਂ ਵੱਲੋਂ, ਤੁਹਾਡੇ ਮੰਡੀ ਬੋਰਡ ਵੱਲੋਂ, ਤੁਹਾਡੇ ਅਧਿਕਾਰੀਆਂ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ ਤਾਂ ਕਿ ਮਜਬੂਰੀ ਵਸ ਉਹ ਕਿਸਾਨ ਆਪਦਾ ਝੋਨਾ ਸਿੱਟ ਕੇ ਜਾਣ ਲਈ ਤਿਆਰ ਹੋ ਜਾਣ, ਸਸਤੇ ਭਾਅ ਵੇਚ ਕੇ ਜਾਣ ਲਈ ਤਿਆਰ ਹੋ ਜਾਣ। ਆਹ ਜਿਹੜਾ ਕਿਸਾਨ ਗੁਰਮੀਤ ਸਿੰਘ ਦੀ ਮੈਂ ਗੱਲ ਕੀਤੀ ਹੈ, ਆ ਸੌਰੀ ਸਿਮਰਜੀਤ ਸਿੰਘ ਦੀ, ਆੜ੍ਹਤੀਆ ਗੁਰਮੀਤ ਸਿੰਘ ਹੈ, ਸਤਾਨਵੇਂ ਨੰਬਰ ਦੁਕਾਨ ਦਾ ਹੈ। ਇਸ ਕਿਸਾਨ ਨੇ ਅਧਿਕਾਰੀਆਂ ਦੇ ਸਾਹਮਣੇ ਜਿਹਦਾ ਜਦੋਂ ਮੋਇਸਚਰ ਕੱਢਿਆ ਸੋਲਾਂ ਪੁਆਇੰਟ ਚਾਰ ਨਿਕਲਿਆ, ਇਹ ਇਹ ਕਹਿ ਕੇ ਗਿਆ, ਇਹਦੇ ਮੂੰਹੋਂ ਇਹ ਗੱਲ ਨਿਕਲੀ ਕਿ ਮੈਂ ਦੋ ਹਜ਼ਾਰ ਨੂੰ ਅੱਜ ਸਿੱਟ ਕੇ ਤੁਰ ਜਾਣਾ ਸੀ ਜੇ ਤੁਸੀਂ ਨਾ ਆਉਂਦੇ। ਇਹ ਹਾਲਾਤ ਹੈ ਜੀ ਮੁੱਖ ਮੰਤਰੀ ਜੀ, ਆਹ ਹਾਲਾਤ ਨੇ ਅੰਮ੍ਰਿਤਸਰ ਸਾਹਿਬ ਦੀ ਭਗਤਾਂ ਵਾਲੀ ਮੰਡੀ, ਹਜੇ ਇੱਕ ਮੰਡੀ ਤੇ ਲੱਗੇ ਹੋਏ ਆ ਅਸੀਂ, ਉੱਥੋਂ ਦੇ ਆਹ ਹਾਲਾਤ ਨੇ। ਸੋ ਇਹ ਹਾਲਾਤ ਤੁਹਾਡੇ ਨਜ਼ਰ ਆ ਰਹੇ ਨੇ। ਜਿੰਨੀਆਂ ਢੇਰੀਆਂ ਖਾਲਸਾ ਟਰੇਡਰ ਦੇ ਉੱਤੇ ਢੇਰੀਆਂ ਚੈੱਕ ਕੀਤੀਆਂ ਨੇ ਦੋ, ਜਿਨ੍ਹਾਂ ਦਾ ਮੋਇਸਚਰ ਕਿਸਾਨ ਦਵਿੰਦਰ ਸਿੰਘ ਦੀ ਢੇਰੀਆਂ ਨੇ, ਜਿਹਨੂੰ ਤੁਹਾਡੇ ਅਧਿਕਾਰੀ ਜਿਨ੍ਹਾਂ ਨੂੰ ਇਹ ਕਹਿ ਰਹੇ ਸੀ ਗਿੱਲੀ ਆ ਮੋਇਸਚਰ 'ਚ ਨਹੀਂ ਆਉਂਦੀ, ਜਦੋਂ ਚੈੱਕ ਕੀਤਾ ਤੇ ਪੰਦਰਾਂ ਪੁਆਇੰਟ ਅੱਠ ਤੇ ਸੋਲਾਂ ਪੁਆਇੰਟ ਅੱਠ ਦੋਨਾਂ ਢੇਰੀਆਂ ਦਾ ਮੋਇਸਚਰ ਆਇਆ। ਔਰ ਉਸ ਤੋਂ ਅੱਗੇ ਇੱਕ ਲਾਲਚੰਦ ਆੜ੍ਹਤੀ ਹੈ, ਅਮੋਲਕ ਸਿੰਘ ਕਿਸਾਨ ਆਇਆ ਉਹਦੇ ਚਾਰ ਸੌ ਉਨੱਤੀ ਨੰਬਰ ਆੜ੍ਹਤ ਦੇ ਉੱਤੇ, ਉਹਦਾ ਮੋਇਸਚਰ ਜਿਹੜੇ ਤੁਹਾਡੇ ਆੜ੍ਹਤੀਆਂ ਨੇ ਗਿੱਲਾ ਕਹਿ ਕੇ ਰੋਕ ਰੱਖਿਆ ਸੀ। ਨੈਰੇਟਿਵ ਸਿਰਜਿਆ ਜਾ ਰਿਹਾ ਕਿ ਕਿਸਾਨ ਗਿੱਲਾ ਲੈ ਕੇ ਆਉਂਦੇ ਆ, ਝੋਨਾ ਗਿੱਲਾ ਹੈ, ਉਹਦਾ ਮੋਇਸਚਰ ਚੈੱਕ ਕੀਤਾ ਤਾਂ ਪੰਦਰਾਂ ਪੁਆਇੰਟ ਪੰਜ ਨਿਕਲਿਆ। ਸੋ ਇਹ ਇਕੱਲਾ ਇਹ ਨਹੀਂ ਹੈ, ਬਹੁਤ ਸਾਰੇ ਇਹੋ ਜਿਹੇ ਨੇ। ਇਸੇ ਤਰ੍ਹਾਂ ਹੀ ਲਾਲਚੰਦ ਦੇ ਇੱਕ ਹੋਰ ਕਿਸਾਨ ਪਰਮਜੀਤ ਦੀ ਮੈਂ ਗੱਲ ਕੀਤੀ ਆ, ਪਰਮਜੀਤ ਸਿੰਘ ਕਿਸਾਨ ਮਾਲ ਲੈ ਕੇ ਆਇਆ ਚਾਰ ਸੌ ਉਨੱਤੀ ਨੰਬਰ ਤੇ ਹੀ, ਉਹਦਾ ਉਹਨੂੰ ਵੀ ਇਹੀ ਕਿਹਾ ਜਾ ਰਿਹਾ ਸੀ ਕਿ ਤੇਰਾ ਗਿੱਲਾ ਹੈ। ਉਹਦੀ ਇੱਕ ਢੇਰੀ ਪੰਦਰਾਂ ਪੁਆਇੰਟ ਪੰਜ ਤੇ ਦੂਸਰੀ ਢੇਰੀ ਸਤਾਰਾਂ ਪੁਆਇੰਟ ਪੰਜ ਤੇ ਤੀਸਰੀ ਢੇਰੀ ਅਠਾਰਾਂ ਨਿਕਲੀ ਹੈ, ਜਿਹਨੂੰ ਇਹ ਕਿਹਾ ਜਾ ਰਿਹਾ ਸੀ ਕਿ ਬਹੁਤ ਗਿੱਲਾ ਹੈ। ਹੁਣ ਸਵਾਲ ਇਹ ਹੈ ਕਿ ਮੈਂ ਪੁੱਛਣਾ ਚਾਹੁੰਦਾ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ, ਮੈਂ ਪੁੱਛਣਾ ਚਾਹੁੰਦਾ ਉੱਥੋਂ ਦੇ ਜ਼ਿਲ੍ਹਾ ਮੰਡੀ ਅਫਸਰ ਨੂੰ, ਮੈਂ ਪੁੱਛਣਾ ਚਾਹੁੰਦਾ ਉੱਥੋਂ ਦੇ ਡੀਐਫਸੀ ਸਾਹਿਬ ਨੂੰ, ਨਾਲ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ, ਇਹਨਾਂ ਦੇ ਜਿਹੜੇ ਲੋਕ ਜਿਹੜੇ ਇਹਨਾਂ ਦੇ ਐਮਐਲਏ ਤੇ ਮੰਤਰੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਅਸੀਂ ਪੂਰਾ ਸਹੀ ਰੇਟ ਤੇ ਸਹੀ ਸਿਸਟਮ ਨਾਲ ਕਿਤੇ ਲੁੱਟ ਨਹੀਂ ਹੁੰਦੀ, ਕਿਸਾਨਾਂ ਨੂੰ ਅਸੀਂ ਪੂਰੀ ਦਾ ਪੂਰਾ ਮਦਦ ਦੇ ਰਹੇ ਹਾਂ, ਉਹਨਾਂ ਨੂੰ ਸਹਿਯੋਗ ਕਰ ਰਹੇ ਹਾਂ ਔਰ ਕਿਸਾਨਾਂ ਦੀ ਲੁੱਟ ਦੇ ਨੂੰ ਅਸੀਂ ਰੋਕਣ ਵਾਸਤੇ ਤਤਪਰ ਹੈ। ਇਹ ਕਹਿਣ ਵਾਲੇ ਲੋਕਾਂ ਦਾ ਇੱਥੇ ਮੈਨੂੰ ਦੱਸਣ ਜਵਾਬ ਦੇਣ ਕਿ ਜਿਹੜੇ ਇੱਕ ਕਿਸਾਨ ਦਾ ਬਾਰਾਂ ਮੋਇਸਚਰ ਆਇਆ, ਆਉਣਾ ਸਤਾਰਾਂ ਤੇ ਵਿਕਣਾ ਚਾਹੀਦਾ ਸੀ, ਬਾਰਾਂ ਤੇ ਵਿਕਿਆ, ਇਹਦਾ ਮਤਲਬ ਪੰਜ ਮੋਇਸਚਰ ਪੰਜ ਕਿਲੋ ਬਿਨਾਂ ਕਿਸੇ ਹੇਰਾਫੇਰੀ ਤੋਂ ਇਹ ਕਹਿ ਕੇ ਲੁੱਟ ਲਿਆ ਕਿ ਤੇਰਾ ਗਿੱਲਾ ਸੀ, ਤੇਰਾ ਗਿੱਲਾ ਸੀ, ਤੇਰਾ ਗਿੱਲਾ ਸੀ, ਅੱਜ ਉਹਦਾ ਬਾਰਾਂ ਮੌਇਸਚਰ ਤੇ ਲਿਆਂਦਾ। ਇਹਦੇ ਜ਼ਿੰਮੇਵਾਰ ਇੱਥੋਂ ਦੇ ਡਿਪਟੀ ਕਮਿਸ਼ਨਰ, ਇੱਥੋਂ ਦੀ ਜ਼ਿਲ੍ਹਾ ਮੰਡੀ ਅਫਸਰ ਹੈ। ਉਹਦੇ ਕੋਲੇ ਭਰਪਾਈ ਕਰਾਉਣੀ ਹੈ ਡੀਸੀ ਸਾਹਿਬ, ਇਹ ਤੋਂ ਭਰਪਾਈ ਕਰਾਉਣੀ ਹੈ, ਨਿਗਾਹ ਰੱਖਿਓ। ਆ ਜਿੰਨੇ ਕਿਸਾਨਾਂ ਦਾ ਮੌਇਸਚਰ ਘਟਾਇਆ ਗਿਆ, ਜਾਣਬੁੱਝ ਕੇ ਬਹਾ ਬਹਾ ਕੇ ਘਟਾਇਆ ਗਿਆ, ਔਰ ਇਹਨਾਂ ਸਾਰਿਆਂ ਤੋਂ ਅਸੀਂ ਸਤਾਰਾਂ ਮੌਇਸਚਰ ਦੇ ਬਰਾਬਰ ਦਾ ਉੱਤੇ ਇਹਨਾਂ ਨੂੰ ਇਹਨਾਂ ਨੂੰ ਪੈਸੇ ਆਪਾਂ ਪੇਮੈਂਟ ਦੇਣੀ ਆ। ਨਾਲੇ ਚਲਾ ਜਾਂਦੇ ਹੋ ਤੇ ਅਜਨਾਲਾ ਤੇ ਤਰਨਤਾਰਨ ਅੰਮ੍ਰਿਤਸਰ ਵਿਚਾਲੇ ਪੈਂਦਾ ਹੈ। ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਲੋਕਾਂ ਦੀ ਹੋਈ ਜਾ ਰਹੀ ਲੁੱਟ ਨਹੀਂ ਨਜ਼ਰ ਆ ਰਹੀ ਤੁਹਾਨੂੰ? ਆਹ ਕੁਛ ਕਰ ਰਹੇ ਹੋ, ਆਹ ਤੁਹਾਡਾ ਤੁਹਾਡਾ ਵਰਤਾਰਾ ਹੈ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਭਰਾਵੋ, ਇਹ ਤੁਹਾਡਾ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਮੌਇਸਚਰ ਦਾ ਝੋਨਾ ਜਿਹੜਾ, ਉਹਨੂੰ ਬਾਈ, ਤੇਈ, ਚੌਵੀ ਝੂਠ ਬੋਲ ਕੇ ਆੜ੍ਹਤੀ ਐਸੋਸੀਏਸ਼ਨ ਵਾਲੇ ਕੁਝ ਕੁ ਲੋਕ, ਸਾਰੇ ਆੜ੍ਹਤੀਏ ਨਹੀਂ ਮਾੜੇ ਹੋ ਸਕਦੇ, ਬਹੁਤ ਸਾਰੇ ਆੜ੍ਹਤੀਏ ਸਾਡੇ ਕੋਲ ਅਪਰੋਚ ਕਰ ਰਹੇ ਨੇ, ਇਹ ਕਹਿ ਰਹੇ ਨੇ ਕਿ ਅਸੀਂ ਭਰਾਵੋ ਤੁਹਾਡੇ ਨਾਲ, ਅਸੀਂ ਪ੍ਰਧਾਨ ਜੀ ਤੁਹਾਡੇ ਨਾਲ, ਅਸੀਂ ਕਿਸਾਨਾਂ ਦੀ ਬਾਂਹ ਫੜਨ ਨੂੰ ਤਿਆਰ ਹਾਂ, ਲੇਕਿਨ ਕੁਝ ਪੰਜ ਚਾਰ ਕੁ ਗੁੰਡਾਗਰਦੀ ਕਰਨ ਵਾਲੇ ਜਿਹੜੇ ਆੜ੍ਹਤੀਏ ਨੇ, ਉਹ ਰੱਜ ਕੇ ਗੁੰਡਾਗਰਦੀ ਕਰ ਰਹੇ ਨੇ। ਸੋ ਇਸ ਕਰਕੇ ਇਹਨਾਂ ਦੀ ਇਸ ਗੱਲ ਦੇ ਵਿੱਚ ਮੇਰੇ ਦੋਸਤੋ ਨਿਖੇੜਾ ਕਰਨ ਦਾ ਟਾਈਮ ਹੈ। ਸਮਝੋ ਜੀ ਇਹਨਾਂ ਦੀ ਚਾਲ ਨੂੰ, ਜਿਹੜੀ ਚਾਲ ਇਹ ਚੱਲ ਰਹੇ ਨੇ। ਆਪਾਂ ਤਕੜੇ ਹੋਣਾ ਹੈ, ਤਕੜੇ ਹੋ ਕੇ ਇਹਨੂੰ ਇਹਦਾ ਮੁਕਾਬਲਾ ਕਰਾਂਗੇ ਤੇ ਲੜਾਈ ਲੜ ਰਹੇ ਹਾਂ। ਸਾਰੇ ਇਲਾਕੇ ਨੂੰ ਮੇਰੀ ਬੇਨਤੀ ਹੈ, ਆਓ ਤਕੜੇ ਹੋ ਕੇ ਸਾਥ ਦਿਓ ਤਾਂ ਕਿ ਆਪਾਂ ਕਿਸਾਨਾਂ ਦੀ ਬਾਂਹ ਫੜੀਏ, ਕਿਸਾਨਾਂ ਨੂੰ ਇਸ ਲੁੱਟ ਚੋਂ ਕੱਢੀਏ ਔਰ ਸਰਕਾਰ ਦਾ ਵੀ ਪਰਦਾਫਾਸ਼ ਕਰੀਏ। ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਮੁੱਖ ਮੰਤਰੀ ਜੀ, ਆ ਹੁਣੇ ਤਰਨਤਾਰਨ ਦੀ ਚੋਣ ਹੋਣੀ ਹੈ, ਅਗਰ ਇਹ ਸਾਡੇ ਕਿਸਾਨਾਂ ਦੀ ਲੁੱਟ ਇਸੇ ਤਰ੍ਹਾਂ ਜਾਰੀ ਰਹੀ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਆ ਸਾਡਾ ਕਤਈ ਕੋਈ ਮਕਸਦ ਨਹੀਂ ਕਿ ਕਿਸੇ ਦਾ ਪੋਲੀਟੀਕਲੀ ਨੁਕਸਾਨ ਕਰਨਾ, ਕਿਸੇ ਨੂੰ ਪੋਲੀਟੀਕਲੀ ਮੁਨਾਫਾ ਲਾਭ ਦੇਣ ਦੇਣਾ, ਸਾਡਾ ਕੋਈ ਨਿਸ਼ਾਨਾ ਨਹੀਂ। ਲੇਕਿਨ ਇਹ ਜ਼ਰੂਰ ਹੈ ਕਿ ਇਹਨਾਂ ਲੁੱਟੀ ਦੇ ਜਾ ਰਹੇ ਲੋਕਾਂ ਦੀ ਆਵਾਜ਼ ਤੇਰੇ ਕੰਨਾਂ ਤੱਕ ਲਿਜਾਣ ਲਈ ਫਿਰ ਸਾਨੂੰ ਇੱਥੇ ਤਰਨ ਤਾਰਨ ਦੇ ਮੈਦਾਨ ਦੇ ਵਿੱਚ ਆ ਕੇ ਤੈਨੂੰ ਜਿੱਥੇ ਵੀ ਤੇਰਾ ਜਲਸਾ ਹੋਏਗਾ, ਜਿੱਥੇ ਤੇਰਾ ਇਕੱਠ ਹੋਏਗਾ, ਉੱਥੇ ਆ ਕੇ ਤੈਨੂੰ ਦੱਸਣ ਵਾਸਤੇ, ਤੇਰੇ ਕੰਨ ਖੋਲਣ ਵਾਸਤੇ ਸਾਨੂੰ ਉੱਥੇ ਪਹੁੰਚਣ ਲਈ ਮਜਬੂਰ ਕਰ ਰਹੇ ਹੋ ਤੁਸੀਂ, ਔਰ ਅਸੀਂ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾਣ ਲਈ ਮਜਬੂਰ ਹੋਵਾਂਗੇ। ਔਰ ਡੀਸੀ ਨੂੰ ਮੇਰੀ ਫਿਰ ਬੇਨਤੀ ਹੈ ਕਿ ਧਿਆਨ ਦਿਓ, ਤੁਸੀਂ ਕਿਸਾਨਾਂ ਦਾ ਇੰਤਹਾ ਤੇ ਹੋ ਗਏ ਹੋ, ਇਹਨਾਂ ਦਾ ਇਮਤਿਹਾਨ ਲੈਣ ਤੇ ਹੋ ਗਏ ਹੋ, ਇਹਨਾਂ ਨੂੰ ਤੁਸੀਂ ਪਰੇਸ਼ਾਨ ਕਰਨ ਤੇ ਹੋ ਗਏ ਹੋ, ਤਾਂ ਫਿਰ ਇਹ ਪਰੇਸ਼ਾਨ ਜ਼ਿਆਦਾਤਰ ਜ਼ਿਆਦਾ ਜ਼ਿਆਦਾ ਟਾਈਮ ਤੱਕ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮਜਬੂਰ ਕਰਦੇ ਹੋ ਲੋਕਾਂ ਨੂੰ ਕਿ ਸ਼ਾਂਤਮਈ ਢੰਗ ਦੇ ਨਾਲ ਜੇ ਤੁਸੀਂ ਬੈਠੇ ਹੋ, ਅਸੀਂ ਨਹੀਂ ਸੁਣਨੀ। ਤੁਸੀਂ ਉਦੋਂ ਸੁਣੋਗੇ ਜਦੋਂ ਲੋਕ ਸੜਕਾਂ ਤੇ ਜਾਣਗੇ, ਤੁਸੀਂ ਉਦੋਂ ਸੁਣੋਗੇ ਜਦੋਂ ਲੋਕ ਭਿੜਨਗੇ। ਸੋ ਇਸ ਗੱਲ ਲਈ ਜ਼ਿੰਮੇਵਾਰ ਡਿਪਟੀ ਕਮਿਸ਼ਨਰ ਹੋਏਗੀ ਔਰ ਉਹ ਇਸ ਸਾਰੀ ਘਟਨਾ ਲਈ ਜ਼ਿੰਮੇਵਾਰ ਉੱਥੋਂ ਦੇ ਅਧਿਕਾਰੀ ਹੋਣਗੇ। ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਲੋਕਾਂ ਦਾ ਕੱਲ ਝੋਨਾ ਬਾਰਾਂ ਮੋਇਸਚਰ ਕਿਉਂ ਆਇਆ, ਮਾਰਕੀਟ ਕਮੇਟੀ ਦੇ ਉਹਨਾਂ ਅਧਿਕਾਰੀਆਂ ਤੇ ਤੁਰੰਤ ਕਾਰਵਾਈ ਕਰਨੀ ਬਣਦੀ ਹੈ, ਉਹਨਾਂ ਦੇ ਮੁਕੱਦਮੇ ਦਰਜ ਕਰਨੇ ਬਣਦੇ ਆ। ਜਿਹੜੇ ਆੜ੍ਹਤੀ ਅੱਜ ਤੱਕ ਕਿਸਾਨਾਂ ਦਾ ਤਿੰਨ ਤਿੰਨ ਦਿਨ ਤੋਂ ਮਾਲ ਰੱਖੀ ਬੈਠੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ।
ਆਪਾਂ ਲਗਾਤਾਰ ਸਾਡੇ ਪੰਜਾਬ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਜਾਂ ਇਹਨਾਂ ਦੇ ਹੋਰ ਬਹੁਤ ਸਾਰੇ ਮੰਤਰੀ, ਐਮਐਲਏ ਸਾਹਿਬਾਨ ਜਦੋਂ ਡਿਬੇਟ ਤੇ ਆਉਂਦੇ ਨੇ, ਜਦੋਂ ਕਿਤੇ ਸਟੇਜ ਤੋਂ ਬੋਲਦੇ ਨੇ, ਬੜਾ ਹਿੱਕ ਥਾਪੜ ਕੇ ਤੇ ਬੜਾ ਲਲਕਾਰ ਲਲਕਾਰ ਕੇ ਬੋਲਦੇ ਆ ਕਿ ਅਸੀਂ ਇਸ ਵਾਰੀ ਜਾਂ ਜਦੋਂ ਦੀ ਸਾਡੀ ਸਰਕਾਰ ਹੈ, ਸਾਡੇ ਮੰਡੀਆਂ ਦੇ ਪ੍ਰਬੰਧ ਬਹੁਤ ਵੱਡੇ ਨੇ, ਬਹੁਤ ਵਧੀਆ ਪ੍ਰਬੰਧ ਹੈ। ਤੇ ਪਿਛਲੀ ਵਾਰ ਵੀ ਜਿਸ ਤਰੀਕੇ ਦੇ ਨਾਲ ਦੇਸ਼ ਦੇ ਅੰਦਰ ਕਿਸਾਨਾਂ ਦੀ, ਪੰਜਾਬ ਦੇ ਅੰਦਰ ਖਾਸ ਤੌਰ ਦੇ ਉੱਤੇ ਲੁੱਟ ਹੋਈ ਹੈ, ਉਹ ਜੱਗ ਜ਼ਾਹਰ ਆ, ਕਿਸੇ ਤੋਂ ਭੁੱਲੀ ਨਹੀਂ, ਕਿਸੇ ਤੋਂ ਓਹਲੇ 'ਚ ਨਹੀਂ, ਕਿਸੇ ਤੋਂ ਛੁਪੀ ਨਹੀਂ ਔਰ ਖੁੱਲ੍ਹ ਕੇ ਕਿਸਾਨਾਂ ਦੀ ਲੁੱਟ ਹੋਈ ਹੈ। ਇੱਥੋਂ ਤੱਕ ਸਾਹਮਣੇ ਅਧਿਕਾਰੀਆਂ ਦੇ ਗੱਲਾਂ ਲੈ ਕੇ ਆਂਦੀਆਂ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਇੱਕ ਕਿਸਾਨ ਨੇ ਸ਼ਿਕਾਇਤ ਕੀਤੀ ਤੇ ਉਹਦਾ ਰਿਕਾਰਡ ਇਹ ਬੋਲਦਾ ਸੀ ਕਿ ਅਠਤਾਲੀ ਹਜ਼ਾਰ ਰੁਪਈਆ ਇੱਕੋ ਕਿਸਾਨ ਦੇ ਕੋਲੋਂ ਕਾਰਡ ਦੇ ਵਿੱਚ ਕੱਟ ਲਿਆ ਗਿਆ ਸੀ। ਲੇਕਿਨ ਸਾਡੀ ਸਰਕਾਰ, ਸਾਡਾ ਪ੍ਰਸ਼ਾਸਨ, ਸਾਡਾ ਮਾਨਯੋਗ ਡਿਪਟੀ ਕਮਿਸ਼ਨਰ, ਸਾਡਾ ਜ਼ਿਲ੍ਹਾ ਮੰਡੀ ਅਫਸਰ ਜਾਂ ਸਾਡੇ ਮੁੱਖ ਮੰਤਰੀ ਜੀ ਨੇ ਕੀ ਐਕਸ਼ਨ ਲਿਆ? ਕੱਖ ਨਹੀਂ ਕੀਤਾ। ਸ਼ਰੇਆਮ ਕਿਸਾਨ ਲੁੱਟੇ ਗਏ। ਬਾਰਾਂ ਮੋਇਸਚਰ, ਗਿਆਰਾਂ ਮੋਇਸਚਰ, ਤੇਰਾਂ ਮੋਇਸਚਰ, ਚੌਦਾਂ ਮੋਇਸਚਰ ਦੇ ਝੋਨੇ ਵਿਕੇ ਤੇ ਜਿਹੜੇ ਉਹ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਮੋਇਸਚਰ, ਪੰਦਰਾਂ ਮੋਇਸਚਰ ਤੱਕ ਝੋਨੇ ਵਿਕੇ। ਸਮਝਣ ਵਾਲੀ ਗੱਲ ਆ ਕਿਸਾਨ ਭਰਾਵੋ, ਤੁਹਾਡੇ ਸਮਝਣ ਵਾਲੀ ਗੱਲ ਹੈ ਇਹ। ਸਰਕਾਰ ਤਾਂ ਲੁੱਟ ਰਹੀ ਹੈ। ਜਿਹਦਾ ਚੌਦਾਂ ਜਾਂ ਪੰਦਰਾਂ ਮੋਇਸਚਰ ਦਾ ਝੋਨਾ ਹੈ, ਚੌਦਾਂ ਮੋਇਸਚਰ ਵਾਲੇ ਝੋਨੇ ਦੇ ਕਿਸਾਨ ਦਾ ਸਿੱਧਾ ਸਿੱਧਾ ਤਿੰਨ ਕਿਲੋ ਝੋਨਾ ਲੁੱਟਿਆ ਗਿਆ। ਮੁੱਖ ਮੰਤਰੀ ਜੀ, ਤਿੰਨ ਕਿਲੋ ਲੁੱਟਿਆ ਗਿਆ। ਇਹ ਹੋ ਰਿਹਾ ਸੀ ਪਿਛਲੇ ਸਾਲ, ਆਪਾਂ ਸਾਰਾ ਦੇਖਿਆ। ਤੇ ਜਦੋਂ ਇਸ ਵਾਰੀ ਅਸੀਂ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਸਾਰ ਲੈ ਰਹੇ ਸੀ, ਜਦੋਂ ਉਸ ਇਲਾਕੇ ਦੇ ਵਿੱਚ ਅਸੀਂ ਜ਼ਮੀਨਾਂ